ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੋਏ ਹੁਕਮਨਾਮਿਆਂ ਦੇ ਸਬੰਧ ਵਿੱਚ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਦਾ ਆਰੰਭ ਕੀਤਾ ਗਿਆ ਸੀ 18 ਤਰੀਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਕਰਕੇ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੋਂ, ਉਸ ਨੂੰ ਅੱਗੇ ਤੋਰਦਿਆਂ ਸਿਲਸਿਲਾਵਾਰ ਜ਼ਿਲ੍ਹਿਆਂ ਦੀਆਂ ਮੀਟਿੰਗਾਂ ਰੱਖੀਆਂ ਗਈਆਂ ਹਨ, ਜਿਨ੍ਹਾਂ ਵਿੱਚ ਕੱਲ੍ਹ 24 ਤਰੀਕ ਨੂੰ ਮਲੇਰਕੋਟਲੇ ਵਿਖੇ 11 ਵਜੇ ਮੀਟਿੰਗ ਹੈ। ਉਸ ਤੋਂ ਬਾਅਦ 26 ਤਰੀਕ ਨੂੰ ਜ਼ਿਲ੍ਹਾ ਜਲੰਧਰ ਦੀ ਮੀਟਿੰਗ ਆ, ਫਿਰ 29 ਤਰੀਕ ਨੂੰ ਸੰਗਰੂਰ ਦੀ ਮੀਟਿੰਗ ਹੈ, 31 ਤਰੀਕ ਨੂੰ ਪਟਿਆਲੇ ਜ਼ਿਲ੍ਹੇ ਦੀ ਤੇ ਅਪ੍ਰੈਲ ਦੇ ਮਹੀਨੇ ਵਿੱਚ 4 ਤਰੀਕ ਨੂੰ ਗੁਰਦਾਸਪੁਰ ਦੀ ਤੇ 6 ਤਰੀਕ ਨੂੰ ਰੋਪੜ ਜ਼ਿਲ੍ਹਿਆਂ ਦੀਆਂ ਮੀਟਿੰਗਾਂ ਰੱਖੀਆਂ ਗਈਆਂ ਹਨ। ਅਸੀਂ ਆਪਣੀ ਪੰਜ ਮੈਂਬਰੀ ਭਰਤੀ ਕਮੇਟੀ ਵੱਲੋਂ ਸ਼੍ਰੋਮਣੀ ਅਕਾਲੀ ਦਲ ਨਾਲ ਸਾਂਝ ਰੱਖਣ ਵਾਲੇ ਸਾਰੇ ਪਰਿਵਾਰਾਂ ਨੂੰ, ਸਿੱਖ ਪੰਥ ਦੇ ਹਿਤੈਸ਼ੀਆਂ ਨੂੰ, ਪੈਰੋਕਾਰਾਂ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਆਪਾਂ ਸਾਰੇ ਤਕੜਾ ਕਰਨਾ ਚਾਹੁੰਦੇ ਹਾਂ, ਉਸ ਸੋਚ ਨੂੰ ਲੈ ਕੇ ਆਪਾਂ ਤਕੜੇ ਹੋ ਕੇ ਬਹੁਤ ਵੱਡੀ ਗਿਣਤੀ ਵਿੱਚ ਇਹਨਾਂ ਮੀਟਿੰਗਾਂ ਵਿੱਚ ਆਪਾਂ ਹਾਜ਼ਰ ਹੋਈਏ ਤੇ ਵੱਡੇ ਪੱਧਰ ਤੇ ਆਪਾਂ ਇਸ ਭਰਤੀ ਮੁਹਿੰਮ ਵਿੱਚ ਆਪਣਾ ਯੋਗਦਾਨ ਪਾ ਸਕੀਏ। ਵਿਸ਼ੇਸ਼ ਤੌਰ ਤੇ ਅਸੀਂ ਉਹਨਾਂ ਪਰਿਵਾਰਾਂ ਨੂੰ ਵੀ ਜਾਂ ਉਹਨਾਂ ਲੀਡਰਾਂ ਨੂੰ, ਆਗੂਆਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਕੁਝ ਕਾਰਨਾਂ ਕਰਕੇ ਪਿਛਲੇ ਸਮਿਆਂ 'ਚ ਅਕਾਲੀ ਦਲ ਤੋਂ ਪਾਸੇ ਹੋ ਗਏ ਸਨ, ਚਾਹੇ ਕੋਈ ਕਿੱਧਰ ਚਲ ਗਿਆ, ਕਿੱਧਰ ਚਲ ਗਿਆ, ਲੇਕਿਨ ਅੱਜ ਸਾਰੇ ਪੰਜਾਬੀ, ਸਮੁੱਚਾ ਆਪਣੇ ਭਾਈਚਾਰੇ, ਆਪਣਾ ਸਮਾਜ, ਸਾਰੇ ਫਿਰਕੇ ਇਹ ਮਹਿਸੂਸ ਕਰਦੇ ਨੇ ਕਿ ਪੰਜਾਬ ਨੂੰ ਇੱਕ ਬਹੁਤ ਹੀ ਤਕੜੀ ਖੇਤਰੀ ਪਾਰਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਉਸ ਦੀ ਲੋੜ ਹੈ। ਇਸ ਲਈ ਇਹ ਬਹੁਤ ਸੁਨਹਿਰਾ ਮੌਕਾ ਕਰਕੇ ਆਪਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇਹ ਜਿਹੜੀ ਹੁਕਮ ਹੋਇਆ, ਆਦੇਸ਼ ਹੋਇਆ ਤੇ ਆਪਣੇ ਤੇ ਗੁਰੂ ਸਾਹਿਬ ਦੀ ਇਸ ਖਾਤਰ ਕਿਰਪਾ ਹੈ ਕਿ ਆਪਾਂ ਸਾਰੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੁੰਦੇ ਹੋਏ ਆਪਾਂ ਆਪਣੇ ਉਹਨਾਂ ਹੁਕਮਾਂ ਦੀ ਪਾਲਣਾ ਕਰਨੀ ਆ ਤੇ ਆਪਾਂ ਪਹਿਰਾ ਦੇਣਾ ਆ ਜਿਹੜੇ ਹੁਕਮਨਾਮੇ ਹੋਏ ਨੇ। ਇਸ ਲਈ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਇਹਨਾਂ ਜ਼ਿਲ੍ਹਿਆਂ ਦੀਆਂ ਮੀਟਿੰਗਾਂ 'ਚ ਬਹੁਤ ਵੱਡੇ ਪੱਧਰ ਤੇ ਹੁੰਮ ਹੁਮਾ ਕੇ ਪਹੁੰਚੋ। ਇਸ ਭਰਤੀ ਮੁਹਿੰਮ ਦਾ ਨੌਜਵਾਨ ਹਿੱਸਾ ਬਣਨ, ਬੀਬੀਆਂ ਵੀ ਆਉਣ, ਭੈਣਾਂ ਵੀ ਆਉਣ ਆਪਣੀਆਂ, ਬਜ਼ੁਰਗ ਵੀ ਆਉਣ ਤੇ ਸਮੁੱਚਾ ਜਿਹੜਾ ਆਪਣਾ ਸਮਾਜ ਆ, ਹਰ ਵਰਗ ਉਹਦਾ ਇਹਦੇ ਵਿੱਚ ਸ਼ਮੂਲੀਅਤ ਕਰੇ ਕਰਕੇ ਅਕਾਲੀ ਦਲ ਸਮੁੱਚੇ ਪੰਜਾਬੀਆਂ ਦੀ ਪਾਰਟੀ ਹੈ। ਆਪਾਂ ਸਿੱਖ ਪੰਥ ਪ੍ਰਤੀ ਆਪਣੀ ਵਚਨਬੱਧਤਾ ਨੂੰ ਦੁਹਰਾਉਣਾ ਆ ਤੇ ਆਪਾਂ ਪੰਜਾਬ ਦੀ ਜਿਹੜੀ ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਆਪਾਂ ਉਹਨੂੰ ਮਜ਼ਬੂਤ ਕਰਨਾ, ਉਹਨੂੰ ਤਕੜਾ ਕਰਨਾ, ਉਹਨੂੰ ਅੱਗੇ ਲੈ ਕੇ ਜਾਣਾ।
ਤਾਂ ਕਿ ਜਿਵੇਂ ਦੀ ਸਥਿਤੀ ਹੈ ਪੰਜਾਬ ਦੀ, ਆਪਾਂ ਇਸ ਸਥਿਤੀ ਚੋਂ ਪੰਜਾਬ ਨੂੰ ਕੱਢ ਸਕੀਏ। ਜਿਹੜੇ ਆਪਣੇ ਉੱਪਰ ਬਹੁਤ ਵੱਡੇ ਸੰਕਟ ਨੇ, ਬੜੀਆਂ ਵੱਡੀਆਂ ਚੈਲੰਜਸ ਨੇ ਆਪਣੇ ਸਾਹਮਣੇ, ਆਪਾਂ ਉਹਨਾਂ ਦਾ ਮੁਕਾਬਲਾ ਕਰ ਸਕੀਏ। ਸੋ ਮੈਂ ਆਪਣੇ ਵੱਲੋਂ ਤੇ ਸਾਰੀ ਪੰਜ ਮੈਂਬਰੀ ਜਿਹੜੀ ਭਰਤੀ ਕਮੇਟੀ ਹੈ ਉਹਦੇ ਵੱਲੋਂ, ਆਪਣੇ ਸਾਰੇ ਸਾਥੀਆਂ ਵੱਲੋਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹਨਾਂ ਮੀਟਿੰਗਾਂ 'ਚ ਬਹੁਤ ਵੱਡੇ ਪੱਧਰ ਤੇ ਤਗੜੇ ਹੋ ਕੇ ਸ਼ਮੂਲੀਅਤ ਕਰੋ ਤੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਦਾ ਹਿੱਸਾ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।